ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ, ਦੋਵੇਂ ਆ ਗਈਆਂ ਤਾਜ਼ੀਆਂ ਸੂਈਆਂ। ਇੱਕ ਤੁਹਾਨੂੰ ਦਿਖਾਵਾਂਗੇ ਐਚ ਐਫ ਦਾ ਨਗੀਨਾ ਤੇ ਇੱਕ ਦਿਖਾਵਾਂਗੇ ਜਰਸੀ ਦਾ ਕ੍ਰਾਸ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਵਧੀਆ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਕਰੇਗਾ ਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਐਚ ਐਫ ਦਾ ਨਗੀਨਾ, ਕਿਹੜਾ ਸੂਆ ਬਾਈ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਹਫਤਾ ਹੋ ਗਿਆ ਸੂਈ ਦਾ, ਬੱਚਾ ਮਗਰ ਜੀ।
ਹਫਤਾ ਹੋ ਗਿਆ ਸੂਈ ਨੂੰ, ਬੱਚਾ ਆ ਗਿਆ ਇਹਦੇ ਮਗਰ ਬੱਚਾ।
ਹਾਂਜੀ।
ਤੇ ਬਾਈ ਕਿੰਨਾ ਦੁੱਧ ਜਾਂ ਬੋਲਾ ਹਾਜ਼ਰ?
ਦੁੱਧ ਬਾਈ ਇਹਦੇ ਥੱਲੇ ਹੁਣ ਹੋਊਗਾ ਚੌਦਾਂ ਕਿਲੋ।
ਠੀਕ ਹੈ ਬਾਈ।
ਦੁੱਧ ਵੱਧ ਸੀਗਾ, ਥੋੜਾ ਜਿਹਾ ਘਟ ਗਈ ਆ ਕੇ ਨਾ, ਉਹ ਉਧਰ ਜੇ ਉੱਪਰ ਆਇਆ ਕਰ ਗਈ। ਦੁੱਧ ਸੋਲਾਂ ਕਿਲੋ ਝੋਲ ਕੇ ਲਿਆਇਆ ਸੀਗਾ।
ਠੀਕ ਹੈ ਬਾਈ। ਠੀਕ ਹੈ।
ਹਾਂ, ਦੁੱਧ ਅਠਾਰਾਂ ਵੀਹ ਕਿਲੋ ਪਿਆ ਦੂਗੀ ਬਾਈ ਯਾਰ।
ਊਂ
ਚਵਾਈ ਚੂਈ ਨੂੰ ਬਹੁਤ ਚੰਗੀ ਆ ਦੁੱਧ, ਐ ਨਹੀਂ ਕਿ ਜਾਤ ਵਾਲੀ ਆ, ਦੁੱਧ ਵੀ ਸੰਘਣਾ ਹੀ ਆ।
ਊਂ ਠੰਡੀ ਸੀ ਲਾ?
ਹਾਂ, ਠੰਡੀ ਪੂਰੀ ਵਧੀਆ ਬਾਈ, ਭਲਾ ਐਂ ਬਹਿ ਜੇ, ਐ ਨਹੀਂ ਕੋਈ ਚੱਕਰ ਖਰਾਬ ਕਰਨ ਵਾਲੀ, ਭਲਾ ਸਿੱਧਾ ਹੀ ਬਹਿ ਜਾ ਲੈ ਬਣਾ ਚ ਬੱਚੇ ਤੋਂ,
ਠੀਕ ਹੈ। ਕਿਆ ਬਾਤ ਹੈ। ਠੰਡੀ ਸੀਲ ਦੇਖੋ ਬਾਈ, ਕਰਮ ਵਾਲੀ ਲੈ ਸਿੱਧੇ ਹੀ ਬਹਿ ਗਿਆ ਬਾਈ।
ਬਿਨਾਂ ਬੱਚੇ ਤੋਂ ਬਹਿ ਜਾ ਲੈ। ਠੰਡੀ ਠੁੰਡੀ ਦਾ ਕਰਮ ਵਾਲੀ ਬਹੁਤ ਆ, ਬਾਕੀ ਨਾੜਾ ਨੂੜਾ ਵਿਖਾ ਦੇ।
ਹੂੰ, ਕੋਈ ਦਿੱਕਤ ਹੀ ਨਹੀਂ ਕਰਮ ਵਾਲੇ ਨੂੰ। ਸਹੀ ਗੱਲ ਆ। ਲੈ ਨਾੜਾਂ ਨੂੜਾਂ ਦੇਖੋ ਬਾਈ, ਤੇ ਬਾਕੀ ਉੱਪਰਾ ਵੀ ਪਸ਼ੂ ਮੰਨ ਜਾਂਦਾ।
ਦੁੱਧ ਦੋ ਚਾਰਾਂ ਦਿਨਾਂ ਚ ਹੋਰ ਕਰਿਆ ਆਊਗੀ।
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਬਾਈ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਤਸੱਲੀ।
ਹਾਂ ਹਾਂ, ਨਹੀਂ ਉਪਰਾ ਕਰਦੀ ਬਾਈ, ਦੋ ਤਿੰਨ ਨੂੰ ਛੱਡ, ਚਾਰ ਪੰਜ ਟਾਈਮ, ਜਿੰਨਾ ਟਾਈਮ ਚਿੱਤ ਖੁਸ਼ ਨਹੀਂ ਹੁੰਦਾ ਆਪਣੇ ਘਰੇ ਚੋਈ ਜਾਣਾ।
ਠੀਕ ਆ।
ਹਾਂ
ਬਾਕੀ ਬਾਈ ਰੰਗ ਰੂਪ, ਕੱਦ ਕਾਠ, ਬਰੀਡ ਦੇਖੋ ਪਹਿਲਾਂ ਤਾਂ।
ਹਾਂ, ਬਾਕੀ ਜਾਤ ਵਾਲੀ। ਹਾਂ
ਲੈ ਫੇਸ ਦੇਖੋ, ਛੋਟਾ ਛੋਟਾ ਕੰਨ ਆ ਕਰਮ ਵਾਲੀ ਦਾ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਅਸਲ ਵਿੱਚ ਜੇ ਗੱਲ ਕਰੀਏ ਘਰੇ ਖੜਾ ਸੋਹਣਾ ਲੱਗਣ ਵਾਲਾ ਜਾਨਵਰ।
ਹਾਂ, ਸੋਹਣਾ ਹੀ ਲੱਗਣ ਵਾਲੀ ਬਾਈ ਯਾਰ।
ਹੂੰ, ਸਹੀ ਗੱਲ ਆ।
ਬਾਕੀ ਝਾਰੂ ਚੂਰੂ ਕੁਛ ਮਰਜ਼ੀ ਪਾਈ ਜਾਓ।
ਠੀਕ ਆ।
ਆਪਣੇ ਕੋਲ ਤਾਂ ਦੋ ਦਿਨ ਰੰਭੀ ਗਈ ਆ ਗਈ। ਉਹਨਾਂ ਕੋਲ ਇੱਕ ਹੀ ਗਾਂ ਸੀਗੀ ਤੇ ਘਰ ਦਾ ਉਹਨੂੰ ਥੋੜਾ ਜਿਹਾ ਬਾਹਲਾ ਕਰਦੇ ਸੀ, ਉਹ ਰੋਟੀਆਂ ਰਾਟੀਆਂ ਪਾਈ ਜਾਂਦੇ ਸੀਗੇ ਤੁਰੇ ਫਿਰਦੇ।
ਠੀਕ ਹੈ ਬਾਈ। ਹੂੰ, ਠੀਕ ਆ। ਬਾਈ ਕਹਿੰਦਾ ਵੀ ਇੱਕ ਹੀ ਵੈੜ ਸੀ ਉਹਨਾਂ ਕੋਲੇ ਬਾਈ, ਕਰਦੇ ਵੱਧ ਸੀ ਇਹਦਾ ਥੋੜਾ ਜਿਹਾ, ਕਿਉਂਕਿ ਜਦੋਂ ਇੱਕ ਪਸ਼ੂ ਆ ਘਰ 'ਚ ਬੰਦਾ ਮੱਲੋ ਮੱਲੀ ਕਰਦਾ ਕਿ ਨਹੀਂ ਬਾਈ।
ਹਾਂ, ਸਾਂਭ ਕਰਦੇ ਰਹੇ ਉਹ ਤਾਂ ਹੀ ਓਪਰਾ ਕਰਦੀ ਥੋੜਾ ਜਿਹਾ।
ਹੂੰ, ਬਾਕੀ ਰੰਗ ਰੂਪ ਹੀ ਦੱਸੀ ਜਾਂਦਾ ਬਾਈ, ਇੰਨੀ ਚਮਕ ਕਿੱਥੇ ਮਿਲਣੀ ਹੈ ਕਿ ਨਹੀਂ।
ਨਹੀਂ ਨਹੀਂ, ਸਹੀ ਗੱਲ ਹੈ ਜੀ।
ਹੂੰ, ਸਹੀ ਗੱਲ ਹੈ, ਕੁਆਲਿਟੀ ਦੇਖੋ।
ਹਾਂ, ਦੋ ਦੋ ਕਹਿੰਦੇ ਪਹਿਲੇ ਸੂਏ ਦਾ ਸਾਡਾ ਅਠਾਰਾਂ ਉੱਨੀ ਲੀਟਰ ਚੋਇਆ ਬਾਈ।
ਠੀਕ ਹੈ ਬਾਈ।
ਹਾਂਜੀ
ਬਾਕੀ ਫਾੜੀ ਵਾਲਾ ਆਰਡਰ ਆ ਯਾਰ, ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਬਈ, ਕਮਾਲ ਦਾ ਲੇਵਾ ਆ ਗਿਆ।
ਹਾਂ, ਫਾੜੀ ਧਰ ਲਈ ਬਾਈ।
ਇਹ ਨਹੀਂ ਹੈਗਾ ਬਾਈ ਇਹਨੇ ਦੂਜਾ ਸੂਆ ਤੀਜਾ ਸੂਪ ਹੀ ਗਾਹਾਂ ਜਾ ਕੇ ਟੁੱਟ ਗਿਆ, ਇਹਨੇ ਐਂ ਹੀ ਰਹਿਣਾ, ਫਿਕਸ ਲੇਵਾ ਰਹਿਣਾ ਗਾ।
ਹਾਂ ਹਾਂ ਬਾਈ ਯਾਰ, ਰਹਿਣਾ ਇਹਨੇ ਆਈ ਆ, ਸਹੀ ਗੱਲ ਆ।
ਹੂੰ, ਤੇ ਚੋਣ ਚਵਾ ਕਿਵੇਂ ਦਾ ਬਾਈ?
ਜਵਾਬ ਬਹੁਤ ਸੋਹਣਾ ਬਾਈ, ਧਾਰਾ ਮਾਰ ਦੇਣਾ ਬੱਚਾ ਲਾ ਕੇ।
ਬਾਈ ਕਹਿੰਦਾ ਬੱਚਾ ਲਾ ਕੇ ਬਾਈ ਧਾਰਾਂ ਵੀ ਮਾਰ ਦਿੰਦੇ ਆ, ਠੰਡੀ ਸੀਲ ਕਹਿੰਦਾ ਫੁੱਲ ਆ ਗਈ। ਤੇ ਬਾਕੀ ਨਾ ਤੁਸੀਂ ਐਂ ਦੇਖੋ ਬਾਈ, ਗੁਲਾਬੀ ਲੇਵਾ ਤੇ ਗੁਲਾਬੀ ਆ ਗਿਆ ਥਣ ਕਰਮ ਵਾਲੀ ਨੂੰ, ਸੋਹਣੇ ਢਾਂਚੇ ਚ ਆ ਗਈ। ਅਸਲ ਵਿੱਚ ਜੇ ਗੱਲ ਕਰੀਏ ਐਚ ਐਫ ਪਿਓਰ ਬਰੀਡ ਆ ਗਈ ਕਿ ਨਹੀਂ ਬਾਈ?
ਪਿਓਰ ਆ ਬਾਈ, ਬੱਚਾ ਹੀ ਬਾਹਲਾ, ਆਪਾਂ ਤਾਂ ਪੰਦਰਾਂ ਹਜ਼ਾਰ ਦੇ ਬੱਚੀ ਹੀ ਬੱਚੀ ਹੁੰਦੀ ਤਾਂ ਬਾਹਲੇ ਜਾਨ ਚ ਆ।
ਸਹੀ ਗੱਲ ਆ ਬਾਈ। ਬਾਕੀ ਕਿਸੇ ਨੇ ਬਰੀਡ ਵਾਲੇ ਬੱਚੇ ਲੈਣੇ ਹੋ ਬਹੁਤ ਚੰਗੇ ਪਸ਼ੂ।
ਹਾਂ ਠੀਕ ਆ, ਬਹੁਤ ਸੋਹਣਾ ਭਰਾਇਆ ਹੋਇਆ ਬਾਈ ਯਾਰ, ਕਿੰਨਾ ਲੰਬਾਈ ਲੰਬੂਈ ਤੇ ਕਿੰਨਾ ਪਤਲਾ ਬੱਚਾ, ਨਿੱਕੇ ਨਿੱਕੇ ਕੰਨ ਆ ਵੇਖ ਇਹਦੇ।
ਹੂੰ, ਸਹੀ ਗੱਲ ਆ ਬਾਈ। ਬਾਕੀ ਵੈੜ ਦਾ ਜਿਹੜਾ ਢਾਂਚਾ ਬਾਈ, ਰੀੜ੍ਹ ਦੀ ਹੱਡੀ ਹੁੱਡੀ ਦੇਖੋ, ਮੈਂ ਕਹਿੰਦਾ ਜਮਾ ਸਟ੍ਰੇਟ ਤੇ ਪੱਧਰ ਆ ਜਮਾ।
ਹਾਂ ਸਟ੍ਰੇਟ ਆ ਬਾਈ ਯਾਰ, ਪੱਧਰ ਆ, ਨਾ ਤਾਂ ਬਾਹਲੀ ਡੱਫਲ ਜੀ ਆ, ਨਾ ਬਾਹਲੀ ਛੋਟੀ ਆ ਬਾਈ ਯਾਰ।
ਹੂੰ, ਸਹੀ ਗੱਲ ਆ, ਵਿਚਾਲਣ ਲਾਇਆ ਮੇਰਾ ਅਸਲ ਵਿੱਚ ਜਿੱਡਾ ਕੱਦ ਕਾਠ ਹੁੰਦਾ ਓਡਾ ਹੈਗਾ।
ਹਾਂ, ਨਾਰਮਲ ਗਾਂ ਵਰਗੀ ਗਾਂ ਹੈ ਬਾਈ ਯਾਰ।
ਹੂੰ, ਸਹੀ ਗੱਲ ਆ, ਨਾਰਮਲ ਗਾਂ ਵਰਗੀ ਗਾਂ ਗਈ। ਬਾਕੀ ਯਾਰ ਕੁਆਲਿਟੀ ਹੁੰਦੀ ਆ ਮੇਨ ਹਨਾ।
ਹਾਂ ਹਾਂ ਬਾਕੀ ਕਰਮ ਵਾਲੀਆਂ ਤੈਨੂੰ ਪਤਾ ਹੀ, ਜਾਤ ਵਾਲੀਆਂ ਤਾਂ ਬਾਈ ਯਾਰ ਇੱਕ ਹਿਸਾਬ ਦਾ ਸਮੁੰਦਰ ਹੀ ਆ, ਜਿੰਨਾ ਪਾਈ ਜਾ ਉਹਨਾਂ ਕੱਢੀ ਆ ਨਾ ਥੱਲੋਂ।
ਸਹੀ ਗੱਲ ਆ। ਮੁੜ ਆ ਨਾਲੇ ਹੁਣ ਰੁੱਤ ਵੀ ਠੰਡ ਦੀ ਆ ਜਾਣੀ ਆ ਮੂਹਰੇ ਬਾਈ।
ਹਾਂ ਹਾਂ
ਕਿਆ ਬਾਤ ਆ। ਤੇ ਚੋਣ ਚਵਾ ਦੇਖੋ ਬਾਈ, ਨਾ ਕੋਈ ਡਰ ਨਾ ਡੱਕਰ, ਮੌਜ ਨਾ ਖੜੀ।
ਨਾ ਬਾਈ ਯਾਰ ਨਿਆਣਾ ਨੂਣਾ ਤਾਂ ਮੈਂ ਤਾਂ ਲੋੜ ਹੀ ਨਹੀਂ ਬੰਦਾ ਉਹ ਲੈਂਦੀ ਵੀ ਆ, ਮੈਂ ਅਗਲਾ ਕਹੂਗਾ ਨਿਆਣਾ ਨਹੀਂ ਲੈਂਦੀ ਹੋਊਗੀ, ਆਪਾਂ ਨਿਆਣਾ ਪਾ ਕੇ ਧਾਰਾ ਮਰਾ ਦਾਂਗੇ ਅਗਲੇ ਨੂੰ।
ਲੈ ਚੈੱਕ ਕਰ। ਹੂੰ ਠੀਕ ਆ ਬਾਈ, ਕਹਿੰਦਾ ਨਿਆਣਾ ਵੀ ਲੈਂਦੀ ਆ, ਪਾਉਣਾ ਪਾਓ ਚਾਹੇ ਨਾ ਪਾਓ ਨਾ ਬਾਈ, ਉਹ ਤੁਹਾਡੀ ਮਰਜ਼ੀ ਆ।
ਹਾਂ ਹਾਂ ਸਹੀ ਗੱਲ ਆ।
ਬਾਕੀ ਲੈ ਜਿੱਥੇ ਲੱਤਾਂ ਟਿਕਾ ਗਈ ਉੱਥੇ ਖੜੀਆਂ, ਇਹ ਨਹੀਂ ਹੈਗਾ ਉੱਧਰ ਜਾ ਵੜੀ ਜਾਂ ਉੱਧਰ।
ਨਾ ਬਾਈ ਯਾਰ ਬਾਕੀ ਵਿਖਾ ਦੇ ਜਮਾਂ ਚਿੱਟਾ ਐ ਨੀ, ਖੱਟਾਪਣ ਜਮਾਂ ਹੀ ਹੈ ਨੀ ਲੈ।
ਚਿੱਟਾ ਦੁੱਧ ਆ, ਲੈ ਐ ਪਿਆ ਬਰਫ ਵਰਗਾ। ਬਾਕੀ ਇਹਨੂੰ ਵੀ ਆਪਾਂ ਬਰਫ ਵਰਗੀ ਕਹਾਂਗੇ ਬਾਈ, ਕਿਉਂਕਿ ਠੰਡੀ ਸੀਲ ਦੇਖੋ ਲੈ, ਪਸਮਾ ਤੋਂ ਬਾਅਦ ਡੰਡੇ ਵਰਗਾ ਥਣ ਕੱਢੀ ਖੜੀ ਆ ਕਰਮ ਵਾਲੀ।
ਹਾਂ ਹਾਂ ਵੇਖ ਲੈ ਥਣ ਹੁਣ ਕੱਲਾ ਪਸਮਾ ਕਰਕੇ ਕੱਢ ਗਈ ਲੈ।
ਕਿਆ ਬਾਤ ਆ, ਸਹੀ ਗੱਲ।
ਸਹੀ ਗੱਲ ਹੈ। ਬਾਕੀ ਵਰਦੀ ਬਹੁਤ ਸੋਹਣੀ ਲੈ।
ਹੂੰ ਪਤਾ ਲੱਗਦਾ ਅਸਲ ਵਿੱਚ ਕਿ ਨਹੀਂ।
ਹਾਂ ਬਾਈ ਯਾਰ ਜਮਾਂ ਲੈ।
ਲੈ ਬਾਈ ਦੇਖੋ ਚੋਣ ਚ,
ਸੇਵਾ ਵਾਲਾ ਬੰਦਾ ਬਾਈ ਵੀਹ ਕਿਲੋ ਦੁੱਧ ਵੀ ਚੋਲੂਗਾ ਯਾਰ। ਆਪਣੇ ਕੋਲ ਤਾਂ ਲਾਲਾ ਸਾਹਿਬ ਪਸ਼ੂ ਆਉਂਦੇ ਜਾਂਦੇ ਆ ਸਾਹਮ ਨੂੰ, ਘਰੇ ਵੀ ਪਸ਼ੂ ਘਰੇ ਲਾਏ ਵੇ ਦੁੱਧ ਤੇ ਕਿ ਨਹੀਂ ਸਾਹਬ ਨਹੀਂ ਹੁੰਦੀ।
ਸਹੀ ਗੱਲ ਆ। ਹੂੰ ਉਨੀ ਸਾਂਭ ਨਹੀਂ ਹੁੰਦੀ ਨਾ।
ਬਾਹਰ ਅੰਦਰ ਜਾ ਵੜੀ ਦਾ ਕਈ ਨਾ ਚੋਣ ਚਵਾਜ ਹੀ ਲੇਟ ਹੋ ਜਾਂਦਾ ਪਸ਼ੂ।
ਸਹੀ ਗੱਲ ਆ ਬਾਈ, ਕਿਆ ਬਾਤ। ਤੇ ਅੱਗੇ ਇਧਰੋਂ ਬਾਈ ਦੋ ਨੰਬਰ ਤੇ।
ਇਹ ਦੂਜਾ ਸੂਆ ਜਰਸੀ ਕ੍ਰਾਸ ਆ ਗਈ ਜੀ।
ਠੀਕ ਆ। ਤੇ ਇਹਦਾ ਮੁੱਲ ਬਾਈ ਕੀ ਰੱਖਿਆ ਗਿਆ ਵੈਸੇ?
ਇਹ ਦੇ ਦਾਂਗੇ ਸਤਾਹਠ ਹਜ਼ਾਰ ਦੀ।
ਸਤਾਹਠ ਹਜ਼ਾਰ।
ਹਾਂਜੀ
ਠੀਕ ਆ। ਤੇ ਅੱਗੇ ਦੋ ਨੰਬਰ ਇਹ ਆ ਗਈ ਜਰਸੀ ਹੈ ਨਾ, ਕੱਲ ਸੂਈ ਆ,
ਹਾਂ ਇਹ ਕੱਲ ਸੂਈ ਹੈ ਜੀ। ਹਾਂ ਬੱਚਾ ਮਗਰ ਬੱਚਾ ਨਾੜੂਆ ਨਾਲ ਆਵੇ।
ਨਾੜੂਆ ਨਾਲ ਆ ਬਾਈ, ਬੱਚਾ ਆ ਗਿਆ ਤੇ ਮਗਰ ਬੱਚਾ।
ਹਾਂਜੀ
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਹੁਣ ਬਾਈ ਹੋਊ ਹਾਜ਼ਰ ਇਹ ਥੱਲੇ ਦਸ ਗਿਆਰਾਂ ਕਿਲੋ।
ਠੀਕ ਆ।
ਹਾਂ
ਊਂ ਕੱਦ ਆਪਾਂ ਚੈੱਕ ਵੀ ਕਰਾਣਾ ਹੋਈ ਇਧਰਲੇ ਪਾਸੇ, ਫੁੱਲ ਕੱਦ ਵਾਲੀ ਆ ਗਈ ਹੈ ਨਾ।
ਹਾਂ ਪੂਰਾ ਹੀ ਆ ਬਾਈ ਯਾਰ ਕੱਦ ਲੈ। ਹਾਂ ਬਾਕੀ ਦੁੱਧ ਵੀ ਐਵੇਂ ਕਹਿੰਦੇ ਫੈਂਟ ਵਾਲਾ ਪਾਊਗੀ।
ਹੂੰ ਦੁੱਧ ਫੈਂਟ ਵਾਲਾ ਹੋਊ, ਤੁਹਾਨੂੰ ਜਦੋਂ ਦੁੱਧ ਪੀਓਗੇ ਐ ਲੱਗੂ ਜਿਵੇਂ ਮੱਝ ਦੇ ਪੀਂਦੇ ਆ।
ਹਾਂ ਹਾਂ ਬਾਕੀ ਠੰਡੀ ਠੰਡੀ ਵੇਖ ਲੈ, ਬੱਚਾ ਛੱਡ ਚਾਣਾ ਛੱਡ ਲੈ, ਪੁੱਠੇ ਪਾਸੇ ਬਹਿ ਜਾ ਲੈ।
ਲੈ ਬਾਕੀ ਥਣ ਦੇਖ।
ਭਲਾ ਪੀੜੀ ਰਾਹ ਕੇ ਚੋਈ ਜਾਵੇ ਬੰਦਾ, ਐ ਨਹੀਂ ਵੀ ਖਰਾਬ ਕਰਨ ਵਾਲੀ ਹੋਊਗੀ ਇੰਨੀ।
ਹੂੰ ਸਹੀ ਗੱਲ ਆ, ਪੀੜੀ ਲਾ ਕੇ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ। ਨਾੜਾ ਨੂੜਾ ਦੇਖੋ ਐ ਜਾਂਦੀਆਂ, ਮੈਂ ਕਹਿਣਾ ਬਲ ਖਾਂਦੇ ਕਿ ਨਹੀਂ।
ਨਾੜਾ ਨੂੜਾ ਇਹਦੇ ਵੀ ਵੇਖ ਦੇਖ ਨਾੜਾਂ ਕਿੱਡਾ ਕਿੱਡਾ ਮੋਟਾ। ਹਾਂ ਦੁੱਧ ਸਤਾਰਾਂ ਅਠਾਰਾਂ ਕਿਲੋ, ਇਹ ਵੀ ਬਾਈ ਵੱਡੀ ਆ, ਆਰਾਮ ਨਾਲ ਪਿਆਊਗੀ।
ਸਹੀ ਗੱਲ। ਹੂੰ ਫੈਂਟ ਵਾਲਾ ਦੁੱਧ ਹੋਊਗਾ, ਨਾਲੇ ਪੀਣ ਚ ਵੀ ਸਵਾਦ ਹੋਊਗਾ, ਭਾਵੇਂ ਘਰੇ ਪੀ ਲਿਓ ਭਾਵੇਂ ਡੈਰੀ ਚ ਪਾ ਲਿਓ ਕਿ ਨਹੀਂ ਬਾਈ।
ਹਾਂ ਹਾਂ ਨਹੀਂ ਫੈਂਟ ਵਾਲਾ ਪਾਊ ਬਾਈ ਯਾਰ, ਮੱਝਾਂ ਨਾਲ ਦਾ ਪਾ ਦੇਣਾ ਸੰਘਣਾ
ਹੂੰ ਸਹੀ ਗੱਲ ਆ, ਜਿਹੀ ਜੀ ਘਰੇ ਮੱਝ ਰੱਖ ਲਈ ਜਿਹੀ ਜੀ ਇਹ ਰੱਖ ਲਈ ਹਨਾ।
ਗਏ ਰੱਖ ਲਈ। ਬਾਕੀ ਚੰਗੇ ਸਾਹ ਵਾਲੇ ਥਾਂ ਜਾਵੜੀ ਬਾਈ ਵੱਡੀ ਆ, ਦੁੱਧ ਅਠਾਰਾਂ ਕਿਲੋ ਦਾ ਆਰਾਮ ਨਾਲ ਪਿਆਊਗੀ।
ਸਹੀ ਗੱਲ ਆ ਬਾਈ, ਮੱਠੀ ਚਾਲ ਆ ਬਾਈ, ਇਹ ਨਹੀਂ ਹੈਗਾ ਖਿੱਚ ਕੇ ਭੱਜ ਜਾਊਗੀ ਕਿ ਨਹੀਂ।
ਨਾ ਨਾ ਖਰਾਬ ਕਰਨ ਵਾਲੀ ਹੈ ਨਹੀਂ ਬਾਈ ਯਾਰ।
ਹੂੰ ਦੋਵੇਂ ਬਾਈ ਠੰਡੀਆਂ ਨੇ ਪੂਰੀਆਂ।
ਹਾਂ ਐਵੇਂ ਕਹਿੰਦੇ ਕਿ ਲੂਤਲਾ ਨਹੀਂ ਆ ਬਾਈ ਯਾਰ।
ਬਾਕੀ ਤੋਰਾ ਤਾਰਾ ਤੁਸੀਂ ਬੈਠ ਦਾ ਚੈੱਕ ਕਰ ਸਕਦੇ ਹੋ। ਹੂੰ ਮੇਨ ਗੱਲ ਅਸਲ ਠੰਡੇ ਸੀਲ ਦੀ ਹੁੰਦੀ ਆ ਪਸ਼ੂ ਦੀ ਕਿ ਨਹੀਂ।
ਹਾਂ ਸਹੀ ਗੱਲ ਆ, ਹਾਥੀ ਵਰਗੀ ਪਈ ਆ ਬਾਈ ਯਾਰ।
ਸਹੀ ਗੱਲ ਆ। ਲੈ ਮੈਂ ਕਹਣਾ ਕਿਆ ਬਾਤ ਆ, ਕਹਿਣ ਦੀ ਲੋੜ ਹੀ ਨਹੀਂ, ਪਲੀ ਵੀ ਦੇਖੋ ਬਾਈ ਅਸਲ ਵਿੱਚ ਯਾਰ।
ਹਾਂ ਹਾਂ ਸਹੀ ਗੱਲ ਆ।
ਥਣਾ ਦਾ ਜਿਹੜਾ ਗੈਪ ਆ ਉਹ ਵੀ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਦੇ ਥਣ ਲੱਗੇ ਵਾ, ਚਾਰ ਹੀ ਥਣ ਮਿਲਣਗੇ, ਕੋਈ ਇਹ ਨਹੀਂ ਹੈਗਾ ਫੋਟ ਆ ਜਾਂ ਕੋਈ ਸਾਂਗ ਆ ਨਾਲ। ਤੇ ਮੁੱਲ ਬਾਈ ਇਹਦਾ ਮੁੱਲ ਬਾਈ
ਚਬਾਈ ਵੀ ਬਹੁਤ ਸੋਹਣੀ ਆ ਬਾਈ, ਮੋਟੀ ਧਾਰ ਆ। ਇਹ ਦੇ ਦਾਂਗੇ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਹੋ ਜੂ ਮਾਨਤਾਨ ਥੋੜਾ ਘਣਾ।
ਹਾਂਜੀ ਬਸ ਕਰ ਦਾਂਗੇ।
ਠੀਕ ਹੈ ਬਾਈ, ਅੜਤਾਲੀ ਹਜ਼ਾਰ ਰੁਪਏ ਚ ਮਾਨਤਾਨ ਕਰ ਦਿਆਂਗੇ ਬਾਈ।
ਬਾਕੀ ਧਾਰਾ ਪੈ ਦੀਆਂ ਮਾਰ ਦਿੰਨੇ ਆ।
ਹੀਟਿੰਗ ਦੇਖੋ ਬਾਈ, ਕਹਿੰਦਾ ਧਾਰਾਂ ਆਪਾਂ ਇਹਦੀਆਂ ਹੀ ਮਾਰ ਦਾਂਗੇ, ਨਿਆਣਾ ਲਾਓ ਨਾ ਲਾਓ ਨਾ ਬਾਈ ਇਹਦੇ।
ਨਾ ਲੋੜ ਹੀ ਨਹੀਂ ਬਾਈ ਯਾਰ,
ਠੀਕ ਆ,
ਨਿਆਣਾ ਲੈਂਦੀਆਂ ਵੀ ਆ ਆਪਾਂ, ਅਗਲਾ ਆਊਗਾ ਵੀਰ ਭਰਾ ਕੋਈ, ਆਪਾਂ ਨਿਆਣਾ ਪਾ ਕੇ ਵੀ ਧਾਰਾ ਮਰਾਵਾਂਗੇ, ਮੈਂ ਕਹਿੰਦਾ ਚੋਆ ਚਵਾਵਾਂਗੇ।
ਠੀਕ ਆ।
ਹਾਂ
ਬਾਕੀ ਨਾ ਯਾਰ ਗੱਲ ਹੋਰ ਦੇਖੋ, ਨਾ ਤਾਂ ਬਾਈ ਇੱਧਰ ਚੱਕਣਾ ਨਾ ਉੱਧਰ ਚੱਕਣਾ, ਜਿੱਥੇ ਮੂੰਹ ਮੋਏ ਨਾ ਖੜੀਆਂ ਕਰਨ ਵਾਲੀਆਂ।
ਹਾਂ ਖੜੀਆਂ ਬਾਈ ਠੰਡੀਆਂ ਯਾਰ, ਆਪ ਹੀ ਬਾਈ ਉਹੋ ਜਿਹਾ ਲੈਂਦੇ ਬਾਈ ਯਾਰ, ਮੁੜ ਕੇ ਛੜਾ ਮਾਰੀ ਜਾਣਾ ਸਵਾਦ ਆਪ ਨੂੰ ਵੀ ਨਹੀਂ ਆਉਂਦਾ।
ਹੂੰ ਸਹੀ ਗੱਲ ਆ ਬਾਈ।
ਬਾਕੀ ਥਾਂ ਥੂਣ ਵਿਖਾ ਦੇ, ਬਹੁਤ ਸੋਹਣੇ ਆ। ਬਾਕੀ ਨਾੜਾਂ ਨੂੜਾਂ ਵੇਖ ਲੈ, ਲੇਵੇ ਤੇ ਉੱਠਦੀਆਂ।
ਅਸਲ ਵਿੱਚ ਦੱਸਦਾ ਨਾ ਲੇਵਾ।
ਹਾਂ, ਦੱਸ ਦੇ ਬਾਈ ਯਾਰ।
ਹੂੰ, ਸਹੀ ਗੱਲ ਆ।
ਬਾਕੀ ਐ ਨੀ ਟੁੱਟ ਮਾਇਆ ਲੇਵਾ, ਠੋਸ ਲੇਵੇ ਦੀਆਂ।
ਠੋਸ ਲੇਵੇ ਦੀਆਂ, ਟਾਇਟ ਲੇਵੇ ਦੀਆਂ।
ਹਾਂ
ਅਸਲ ਵਿੱਚ ਯਾਰ ਬੁੜੀਆਂ ਹੁੰਦੀਆਂ ਤੱਕ ਵੀ ਐਂ ਰਹਿਣਾ ਇਹ ਲੇਵਾ।
ਹਾਂ, ਲੇਵਾ ਐਂ ਰਹੂਗਾ ਬਾਈ ਯਾਰ, ਨਹੀਂ ਤਾਂ ਐਵੇਂ ਲਮਕਾ ਕੇ ਜੇ ਮਾਰੀ ਜਾਣਗੀਆਂ ਅੱਗੇ ਲੱਤਾਂ ਦੇ ਵਿਚਾਲੇ, ਜੋ ਕੰਮ ਨਹੀਂ ਇਹਨਾਂ ਕੋਲ।
ਹੂੰ, ਸਹੀ ਗੱਲ ਆ। ਸਹੀ ਗੱਲ ਆ ਬਈ, ਐਂ ਵਿਚਾਲੇ ਤੁਰਨਗੀਆਂ ਜਮਾ ਸਿੱਧਾ ਲੇਵਾ ਰੱਖਣਗੀਆਂ।
ਹਾਂ
ਲੈ ਬਾਈ ਦੇਖੋ ਜੀ ਬਾਈ, ਮੈਂ ਕਹਿਣਾ ਬਾਈ ਕੱਲਾ ਹੱਥ ਪਾਉਣ ਦੀ ਲੋੜ ਆ, ਦੁੱਧ ਤਾਂ ਆਪ ਆ ਜਾਂਦਾ ਹਨਾ।
ਮਾਂ ਬਾਈ ਯਾਰ ਬਾਹਲੀ ਸੋਹਣੀ ਚਵਾਈ ਆ, ਜਵਾਕ ਭਾਦੇ ਭਲਾ ਲਿਆ ਕੇ ਯਾਰ ਥੱਲੇ।
ਹੂੰ, ਲੈ ਪੂਛ ਚੱਕ ਕੇ ਖੜ ਗਈ ਕਰਮ ਵਾਲੀ।
ਹਾਂ, ਉਹ ਉਹ ਵੀ ਧਾਰ ਕੱਢ ਲੂ ਲੈ।
ਸਹੀ ਗੱਲ ਆ, ਕੱਲਾ ਡਰਦੀ ਆ ਕਰਮ ਵਾਲੀ ਹੈ ਨਾ ਥੋੜਾ ਥੋੜਾ।
ਹਾਂ ਬਸ
ਹੂੰ, ਸਹੀ ਗੱਲ ਆ ਬਈ, ਕਿਆ ਬਾਤ। ਮੁੱਲ ਵੀ ਬਾਈ ਨੇ ਬਾਈ ਦੇਣ ਲੈਣੀ ਅੜਤਾਲੀ ਹਜ਼ਾਰ ਰੁਪਇਆ ਰੱਖਦਾ, ਜਮਾ ਖਿੱਚ ਕੇ ਜੀ ਬਾਈ ਅੱਗੇ ਮੁੱਲ ਕਰਦਾ ਤੇ ਖਿੱਚ ਕੇ ਜੀ ਮੁੱਲ ਆ ਜਾ ਕਰਤਾ।
ਇਹਨੂੰ ਖਿੱਚ ਕੇ ਬਾਈ ਯਾਰ।
ਤੇ ਜੇ ਕਿਸੇ ਵੀ ਵੀਰ ਨੂੰ ਦੋਵਾਂ ਵਹਿੜਾਂ ਚੋਂ ਨਾ, ਹੂੰ,
ਹਾਂ, ਬਾਕੀ ਭੂਰ ਛਰਲੇ ਦੀ, ਭਾਰ ਪਿੱਛੇ ਦੀ, ਆਪਣੀ ਜੇਰ ਜੂਰ ਦੀ ਫੁੱਲ ਗਰੰਟੀ ਆ ਬਾਈ ਦੋਵਾਂ ਦੀ।
ਠੀਕ ਹੈ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੈੜ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।